ਦੇਖਤ ਨੈਣ ਚੱਲਿਓ ਜਗ ਜਾਈ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਲੰਕਾ ਸਾ ਕੋਟ ਸਮੁੰਦ ਸੀ ਖਾਈ। ਲੰਕਾ ਸਾ ਕੋਟ ਸਮੁੰਦ ਸੀ ਖਾਈ। ਤੇ ਰਾਵਣ ਘਰ ਖਬਰ ਨ ਪਾਈ। ਤੇ ਰਾਵਣ ਘਰ ਖਬਰ ਨ ਪਾਈ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਦੇਖਤ ਨੈਣ ਚੱਲਿਓ ਜਗ ਜਾਈ। ਦੇਖਤ ਨੈਣ ਚੱਲਿਓ ਜਗ ਜਾਈ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਇੱਕ ਲੱਖ ਪੂਤ ਸਵਾ ਲੱਖ ਨਾਤੀ।
ਇੱਕ ਲੱਖ ਸਵਾ ਲੱਖ ਨਾਤੀ। ਤੇ ਰਾਵਣ, ਤੇ ਰਾਵਣ ਤੇ ਰਾਵਣ ਘਰ ਦੀਆ ਨਾ ਬਾਤੀ।
ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਚੰਦ ਸੂਰਜ ਜਾਗੇ ਤਪਤ ਰਸੋਈ, ਚੰਦ ਸੂਰਜ ਜਾਗੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਕਿਆ ਮੰਗੋ ਕਿਛ ਥਿਰ ਨਾ ਰਹਾਈ, ਕਿਆ ਮੰਗੋ ਕਿਛ ਥਿਰ ਨਾ ਰਹਾਈ। ਦੇਖਤ ਨੈ ਚੱਲਿਓ ਜਗ ਜਾਈ, ਦੇਖਤ ਨੈ ਚੱਲਿਓ ਜਗ ਜਾਈ। ਗੁਰਮਤਿ ਰਾਮੈ ਨਾਮ ਵਸਾਈ, ਗੁਰਮਤਿ ਰਾਮੈ ਨਾਮ ਵਸਾਈ। ਅਸਥਿਰ ਰਹਿ ਨਾ ਕਤਹੂ, ਅਸਥਿਰ ਰਹਿ ਨਾ ਕਤਹੂ ਜਾਈ। ਕਹਿਤ ਕਬੀਰ, ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ। ਕਹਿਤ ਕਬੀਰ ਸੁਨੋ ਰੇ ਹੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਕਿਆ ਮੰਗੋ ਕਿਛ ਥਿਰ ਨਾ ਰਹਾਈ, ਕਿਆ ਮੰਗੋ ਕਿਛ ਥਿਰ ਨਾ ਰਹਾਈ। ਦੇਖਤ ਨੈਣ ਚਲਿਓ ਜਗ ਜਾਈ, ਦੇਖਤ ਨੈਣ ਚਲਿਓ ਜਗ ਜਾਈ, ਦੇਖਤ ਨੈਣ ਚਲਿਓ ਜਗ ਜਾਈ, ਦੇਖਤ ਨੈਣ ਚਲਿਓ ਜਗ ਜਾਈ। ਵਾਹਿਗੁਰੂ।
ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ। ਪਾਤਸ਼ਾਹ ਕਹਿੰਦੇ, ਜੋ ਇਹਨਾਂ ਅੱਖਾਂ ਦੇ ਨਾਲ ਤੂੰ ਦੇਖ ਰਿਹਾ ਨਾ, ਜੋ ਵੀ ਦ੍ਰਿਸ਼ਟਮਾਨ ਹੈ, ਜੋ ਵੀ ਤੇਰੀ ਦ੍ਰਿਸ਼ਟੀ ਦੇ ਵਿੱਚ ਆ ਰਿਹਾ ਹੈ, ਇੱਕ ਨਾ ਇੱਕ ਦਿਨ ਸਭ ਕੁਝ ਖਤਮ ਹੋਵੇਗਾ। ਆਸ ਬਹੁਤ ਹੈ ਤੇਰੀ ਲੰਬੀ, ਕੋਈ ਵੀ ਵਸਤੂ ਦੀ ਲੰਬੇਰੀ ਆਸ ਲਾਈ ਜਾ ਸਕਦੀ ਹੈ, ਪਰ ਉਹਦੀ ਸਦੀਵੀ ਆਸ ਨਹੀਂ ਲਾਈ ਜਾ ਸਕਦੀ। ਜਿਵੇਂ ਹੁਣ ਬੱਚਾ ਘਰ ਦੇ ਵਿੱਚ ਜਨਮ ਲੈਂਦਾ ਨਾ ਸਤਸੰਗ, ਹਾਂ ਲੰਬੇਰੀ ਉਮਰ ਦੀ ਆਸ ਲਾਈ ਜਾ ਸਕਦੀ ਹੈ, ਲੰਬੇਰੀ ਉਮਰ ਦੀ ਆਸੀਸ ਦਿੱਤੀ ਜਾ ਸਕਦੀ ਹੈ, ਪਰ ਇੰਜ ਨਹੀਂ ਨਾ ਹੁੰਦਾ ਵੀ ਜੇ ਕਹੀਏ ਵੀ ਤੂੰ ਹੁਣ ਆ ਤੇ ਗਿਆ ਤੇ ਹੁਣ ਤੂੰ ਜਾਈ ਨਾ। ਭਾਵੇਂ ਸਾਡੀ ਅਸੀਸ ਦੇ ਵਿੱਚ ਇਦਾਂ ਦੇ ਕੁਝ ਲਫ਼ਜ਼ ਨੇ, ਅਸੀਂ ਕਹਿ ਦਿੰਦੇ ਹਾਂ ਨਾ ਵੀ ਰੱਬ ਜੀ ਤੇਰੀ ਉਮਰ ਲੰਬੇਰੀ ਕਰ। ਅਸੀਂ ਕਹਿੰਦੇ ਹਾਂ, ਅਸੀਂ ਅਸੀਸ ਦਿੰਦੇ ਹਾਂ, ਪਰ ਉਸ ਲੰਬੇਰੀ ਉਮਰ ਦੇ ਵਿੱਚ ਨਾ ਸਾਧ ਸੰਗਤ ਜੀ। ਪਾਤਸ਼ਾਹ ਕਹਿੰਦੇ ਹਾਂ ਠੀਕ ਹੈ, ਤੇਰੀ ਅਸੀਸ ਦਿੱਤੀ ਪ੍ਰਵਾਨ ਹੈ, ਕਿਸੇ ਨੂੰ ਚੰਗੀ ਲੱਗਦੀ ਹੈ, ਇੱਕ ਮਾਂ ਨੂੰ ਚੰਗੀ ਲੱਗਦੀ ਹੈ ਵੀ ਮੇਰੇ ਪੁੱਤ ਨੂੰ ਕਿਸੇ ਨੇ ਅਸੀਸ ਦਿੱਤੀ ਹੈ। ਪਰ ਪਾਤਸ਼ਾਹ ਕਹਿੰਦੇ ਜੇ ਤੂੰ ਗੁਰਮਤਿ ਦੇ ਅਨੁਸਾਰ ਉਹਨੂੰ ਦੇਖੇਗਾ, ਜੇ ਤੂੰ ਉਹਨੂੰ ਗੁਰੂ ਦੀ ਜਿਹੜੀ ਚਾਲੀ ਹੈ, ਜੋ ਅਕਾਲ ਪੁਰਖ ਪਰਮਾਤਮਾ ਨੇ ਇਸ ਸੰਸਾਰ ਨੂੰ ਇੱਕ ਮਰਿਆਦਾ ਦੇ ਵਿੱਚ ਬੰਨਿਆ, ਜਿਵੇਂ ਜਪਜੀ ਸਾਹਿਬ ਪੜ੍ਹਦੇ ਹੋ ਨਾ, ਸੰਤੋਖ ਥਾਪ ਰੱਖਿਆ ਜਿਨ ਸੂਤ, ਇੱਕ ਮਰਿਆਦਾ ਦੇ ਵਿੱਚ ਰੱਬ ਜੀ ਨੇ, ਪ੍ਰਮਾਤਮਾ ਨੇ ਸਾਰੀ ਕਾਇਨਾਤ ਨੂੰ ਬੰਨਿਆ ਹੋਇਆ ਹੈ।
ਤੇ ਉਸ ਮਰਿਆਦਾ ਦਾ ਹਿੱਸਾ ਆਪਾਂ ਵੀ ਹਾਂ। ਕਈ ਵਾਰੀ ਸਾਡੇ ਮਨਾਂ ਦੇ ਭੁਲੇਖੇ ਹੁੰਦੇ ਆ ਨਾ ਕਿ ਚਲੋ ਹੁਣ ਤੇ ਕਈ ਵਾਰੀ ਖੁਦਾ ਨਾ ਖਾਸਤਾ ਬੰਦਾ ਬਿਮਾਰ ਪੈ ਜੇ ਨਾ, ਤੇ ਉਹ ਰੱਬ ਜੀ ਦੀ ਨੇਤ ਅਨੁਸਾਰ, ਰੱਬ ਜੀ ਦੀ ਕਿਰਪਾ ਦੇ ਅਨੁਸਾਰ ਸਹੀ ਹੋ ਜਾਂਦਾ, ਤੇ ਉਦੋਂ ਫਿਰ ਅਸੀਂ ਕੰਪਲੀਟ ਤੌਰ ਤੇ ਕਹਿ ਦਿੰਦੇ ਆ ਕਿ ਠੀਕ ਹੈ, ਹੁਣ ਚਲੋ ਅਰੋਗ ਹੋ ਗਿਆ ਹੈ, ਹੁਣ ਥੋੜੀ ਇਹ ਇਸ ਧਰਤੀ ਨੂੰ ਛੱਡ ਕੇ ਇਸ ਫਾਨੀ ਸੰਸਾਰ ਨੂੰ ਹੁਣ ਥੋੜੀ ਜਾਵੇਗਾ। ਪਰ ਨਹੀਂ ਪਿਆਰਿਆ, ਅਜੋਕੇ ਸਮੇਂ ਦੇ ਵਿੱਚ ਨਾ ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਸੀ, ਕਾਰਨ ਬਹੁਤ ਵੱਡੇ ਵੱਡੇ ਸੀ, ਕਿਉਂਕਿ ਤਿੰਨ ਕਾਰਨਾਂ ਦੇ ਕਰਕੇ ਬੰਦੇ ਦੀ ਮੌਤ ਹੁੰਦੀ ਹੈ। ਇਹ ਥੋੜਾ ਜਿਹਾ ਸਮਝੋ, ਤਿੰਨ ਸੱਸੇ ਇਕੱਠੇ ਹੋ ਜਾਣ ਨਾ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ। ਇਹ ਕਿਹੜੇ ਤਿੰਨ ਸੱਸੇ ਨੇ? ਪਾਤਸ਼ਾਹ ਕਹਿੰਦੇ ਪਹਿਲਾ ਸੱਸਾ ਹੈ ਸਮਾਂ। ਸਮਾਂ ਆਪਣੇ ਚਾਲੇ ਚੱਲਦਾ ਨਾ, ਸਮੇਂ ਦੇ ਬਾਬਤ ਆਪਾਂ ਸਮੇਂ ਨੂੰ ਪਕੜਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਅਸੀਂ ਕਿੰਨਾ ਕੁਝ ਕਰਦੇ ਹਾਂ। ਤੇ ਸਾਧ ਸੰਗਤ।